ਸਤਿ ਸ਼੍ਰੀ ਅਕਾਲ ਜੀ, ਮੈਂ ਧਰਮਿੰਦਰ ਸਿੰਘ, ਜਨਰਲ ਸੈਕਟਰੀ, ਸ਼ਹੀਦ ਭਗਤ ਸਿੰਘ ਨੌਜਵਾਨ ਸਭਾ ਪੰਜਾਬ। ਪੰਜਾਬ ਦੇ ਵਿੱਚ ਕਹਿ ਲਈਏ ਜਾਂ ਭਾਰਤ ਦੇ ਵਿੱਚ ਕੇਂਦਰ ਦੀ ਸਰਕਾਰ ਤੇ ਸੂਬੇ ਦੀ ਸਰਕਾਰ ਦੇ ਵੱਲੋਂ ਆਮ ਲੋਕਾਂ ਦੇ ਰੁਜ਼ਗਾਰ ਦੇ ਉੱਪਰ, ਉਹਨਾਂ ਦੇ ਕਿਰਤ ਦੇ ਉੱਪਰ ਲਗਾਤਾਰ ਡਾਕਾ ਮਾਰਿਆ ਜਾ ਰਿਹਾ ਹੈ। ਚਾਹੇ ਉਹ ਕਿਸਾਨੀ ਹੈ, ਚਾਹੇ ਉਹ ਮਜ਼ਦੂਰ ਵਰਗ ਹੈ, ਚਾਹੇ ਉਹ ਮੁਲਾਜ਼ਮ ਹੈ ਤੇ ਚਾਹੇ ਸਾਡਾ ਨੌਜਵਾਨ ਵਰਗ ਹੈ, ਉਹਨਾਂ ਦੀ ਰੁਜ਼ਗਾਰ ਦਾ ਪ੍ਰਬੰਧ ਤਾਂ ਕਿੱਥੇ ਕਰਨਾ ਹੈ, ਉਹਨਾਂ ਦੇ ਰੁਜ਼ਗਾਰ ਨੂੰ ਵੀ ਖੋਇਆ ਜਾ ਰਿਹਾ। ਜਿਹੜਾ ਕੱਚਾ ਰੁਜ਼ਗਾਰ ਹੈ, ਉਹਦੇ ਉੱਪਰ ਵੀ ਲਗਾਤਾਰ ਸੱਟ ਮਾਰੀ ਜਾ ਰਹੀ ਹੈ। ਇਹਨਾਂ ਸਾਰੀਆਂ ਗੱਲਾਂ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਤੇ ਇੱਕ ਵੱਡੀ ਗੱਲ, ਜਿਹੜੇ ਮਨਰੇਗਾ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਲਗਭਗ 12 ਕਰੋੜ ਜਿਹੜੇ ਮਨਰੇਗਾ ਦੇ ਕਾਮੇ ਜਿਹੜੇ ਕੰਮ ਕਰਦੇ ਸੀਗੇ, ਉਹਦੇ ਉੱਪਰ ਵੀ ਪਿਛਲੇ ਦਿਨਾਂ ਕੇਂਦਰ ਦੀ ਮੋਦੀ ਸਰਕਾਰ ਨੇ ਸੱਟ ਮਾਰੀ ਹੈ ਤੇ ਮਨਰੇਗਾ ਸਕੀਮ ਦੇ ਨਾਂ ਦੇ ਵਿੱਚ ਤਬਦੀਲੀ ਕੀਤੀ ਹੈ ਤੇ ਮਨਰੇਗਾ ਦੀ ਜਿਹੜੀ ਅਸਲ ਆਤਮਾ ਹੈ, ਉਸ ਸਕੀਮ ਦੇ ਵਿੱਚੋਂ, ਉਸ ਐਕਟ ਕਾਨੂੰਨ ਦੇ ਵਿੱਚੋਂ ਕੱਢ ਕੇ ਬਾਹਰ ਮਾਰੀ ਤੇ ਸਿਰਫ ਇਸੇ ਗੱਲ ਨੂੰ ਪ੍ਰਚਾਰਿਆ ਜਾ ਰਿਹਾ ਜੀ ਅਸੀਂ 125 ਦਿਨ ਕੰਮ ਦੇਵਾਂਗੇ, ਇਹ ਗਰੰਟੀ ਕਰ ਦਿੱਤੀ। ਪਰ ਗਰਾਊਂਡ 'ਚ ਸਾਨੂੰ ਪਤਾ ਵੀ ਮਨਰੇਗਾ ਦੇ ਮਜ਼ਦੂਰ ਨੂੰ ਕਿੰਨੇ ਦਿਨ ਕੰਮ ਮਿਲਦਾ ਹੈ। 20-25 ਦਿਨ ਵੀ ਕੰਮ ਮਿਲ ਜਾਏ ਸਾਲ ਦੇ ਵਿੱਚ, ਇਹ ਵੀ ਬੜੀ ਜ਼ਿਆਦਾ ਗਨੀਮਤ ਰਹਿੰਦੀ ਹੈ। ਇਹਨਾਂ ਸਾਰੀਆਂ ਮੰਗਾਂ ਨੂੰ ਲੈ ਕੇ ਜਨਤਕ ਜਥੇਬੰਦੀਆਂ ਵੱਲੋਂ, ਜਿਹਦਾ ਜਨਤਕ ਜਥੇਬੰਦੀਆਂ ਦੇ ਸਾਂਝੇ ਮੋਰਚੇ ਦੇ ਵੱਲੋਂ ਅਸੀਂ 28 ਦਸੰਬਰ ਨੂੰ ਜਲੰਧਰ ਦੇ ਰੇਲਵੇ ਸਟੇਸ਼ਨ, ਜਿਹੜਾ ਸਿਟੀ ਦਾ ਰੇਲਵੇ ਸਟੇਸ਼ਨ ਹੈ, ਉੱਥੇ ਇੱਕ ਵੱਡਾ ਇਕੱਠ ਕਰਨ ਜਾ ਰਹੇ ਹਾਂ, ਜਿਹਦੇ ਵਿੱਚ ਪੰਜਾਬ ਭਰ ਦੇ ਨੌਜਵਾਨ, ਸਟੂਡੈਂਟ, ਕਿਸਾਨ, ਮਜ਼ਦੂਰ, ਮੁਲਾਜ਼ਮ ਤੇ ਮਨਰੇਗਾ ਦੇ ਕਾਮੇ, ਹਰ ਉਹ ਕਿਰਤੀ ਵਰਗ ਸ਼ਾਮਲ ਹੋਣ ਦੇ ਲਈ ਉਹਨਾਂ ਨੂੰ ਸੱਦਾ ਦਿੰਦੇ ਹਾਂ ਵੀ ਲਗਾਤਾਰ ਕੇਂਦਰ ਤੇ ਸੂਬੇ ਦੀ ਸਰਕਾਰਾਂ ਦਾ ਲਗਾਤਾਰ ਸਾਡੇ ਰੁਜ਼ਗਾਰ, ਸਾਡੇ ਉੱਪਰ ਮਹਿੰਗਾਈ ਦਾ ਭਾਰ ਤੇ ਸਾਡੇ ਰੁਜ਼ਗਾਰ ਦੇ ਵਸੀਲਿਆਂ ਨੂੰ ਲਗਾਤਾਰ ਖਤਮ ਕੀਤਾ ਜਾ ਰਿਹਾ। ਇਹਨਾਂ ਸਾਰੀਆਂ ਮੰਗਾਂ ਨੂੰ ਲੈ ਕੇ ਇੱਕ ਵਿਸ਼ਾਲ ਰੈਲੀ ਕੀਤੀ ਜਾ ਰਹੀ ਹੈ ਤੇ ਅਸੀਂ ਸੱਦਾ ਦਿੰਨੇ ਹਾਂ ਪੰਜਾਬ ਭਰ ਦੇ ਵੱਡੀ ਗਿਣਤੀ 'ਚ ਵਿਦਿਆਰਥੀ ਤੇ ਉਹਨਾਂ ਨੌਜਵਾਨਾਂ ਨੂੰ ਵੀ ਆਓ, ਇਸ ਵੇਲੇ ਤੁਹਾਡੀ ਲੋੜ ਹੈ, ਤੁਹਾਡੀ ਅਗਵਾਈ ਤੋਂ ਬਗੈਰ ਇਹਨਾਂ ਸੰਘਰਸ਼ਾਂ ਨੂੰ ਬੂਰ ਨਹੀਂ ਪਿਆ ਜਾ ਸਕਦਾ। 28 ਦਸੰਬਰ ਨੂੰ ਜਲੰਧਰ ਦੇ ਸਿਟੀ ਦੇ ਰੇਲਵੇ ਸਟੇਸ਼ਨ ਦੇ ਉੱਪਰ ਕੀਤੇ ਜਾ ਰਹੇ ਵੱਡੇ ਵਿਸ਼ਾਲ ਇਕੱਠ, ਇਹਨਾਂ ਮੁੱਦਿਆਂ ਦੇ ਖਿਲਾਫ ਜਿਹੜਾ ਕੀਤੇ ਜਾ ਰਹੇ ਇਕੱਠ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਸ਼ਾਮਲ ਹੋਵੋ ਤੇ ਮਨਰੇਗਾ ਦੇ ਕਾਮੇ ਖਾਸ ਕਰਕੇ ਕਾਫਲੇ ਬਣਾ ਕੇ, ਰੇਲ ਦੇ ਜ਼ਰੀਏ ਝੰਡੇ ਲੈ ਕੇ, ਬੈਨਰ ਲੈ ਕੇ 28 ਤਰੀਕ ਨੂੰ ਜਲੰਧਰ ਦੇ ਸਿਟੀ ਦੇ ਸਟੇਸ਼ਨ ਦੇ ਉੱਪਰ ਪਹੁੰਚੋ, ਤਾਂ ਕਿ ਵਿਸ਼ਾਲ ਇਕੱਠ ਕਰਕੇ ਇਹਨਾਂ ਜਿਹੜੇ ਲੋਕ ਵਿਰੋਧੀ ਫੈਸਲਿਆਂ ਦੇ ਵਿਰੁੱਧ ਆਵਾਜ਼ ਚੁੱਕੀ ਜਾ ਸਕੇ ਤੇ ਜਿਹੜਾ ਕੰਮ ਕੇਂਦਰ ਦੀ ਮੋਦੀ ਸਰਕਾਰ ਦੇ ਵੱਲੋਂ ਕੀਤਾ ਜਾ ਰਿਹਾ ਹੈ ਤੇ ਉਹਦੇ ਵਿਰੁੱਧ ਇੱਕ ਲੰਬਾ ਸੰਘਰਸ਼, ਵੱਡਾ ਸੰਘਰਸ਼ ਉਸਾਰਿਆ ਜਾਵੇ ਤੇ ਕਾਨੂੰਨ ਲੋਕ ਹੱਕਾਂ ਦੇ ਵਿੱਚ ਬਣਾਏ ਜਾ ਸਕਣ। ਅਜਿਹਾ ਮਾਹੌਲ ਪੰਜਾਬ ਦੀ ਜ਼ਰਖੇਜ਼ ਧਰਤੀ ਤੋਂ ਬਣਾਈਏ। ਧੰਨਵਾਦ ਜੀ।